ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਹੈ ਜੀ ਟੇਂਡੀ ਵਾਲਾ। ਆ ਪਿਛਲੇ ਪਾਸੇ ਤੁਸੀਂ ਬੋਰਡ ਲਿਖਿਆ ਹੋਇਆ ਪੜ੍ਹ ਲੈਂਦੇ ਆ। ਇਸ ਪਿੰਡ ਦੇ ਵਿੱਚ ਇੰਨੀ ਕੁ ਮਾਰ ਪਈ ਆ ਹੜ੍ਹ ਦੀ ਵੀ ਉਹਨੂੰ ਸ਼ਬਦਾਂ ਦੇ ਰਾਹੀਂ ਬਿਆਨ ਕਰਨਾ ਔਖਾ, ਤੇ ਹਾਲੇ ਹੋਰ ਮਾਰ ਪੈ ਰਹੀ ਆ। ਇੱਥੋਂ ਦੇ ਪਿੰਡ ਦੇ ਵਸਨੀਕ ਇਹ ਗੱਲ ਕਹਿੰਦੇ ਵੀ ਜੇਕਰ ਦੋ ਦਿਨ ਇਹ ਪਾਣੀ ਇਵੇਂ ਚੱਲੀ ਗਿਆ, ਜੇਕਰ ਦਰਿਆ ਇਵੇਂ ਹੀ ਮੱਛਰਿਆ ਰਿਹਾ, ਤਾਂ ਇਹ ਪਿੰਡ ਖਤਮ ਹੋ ਜਾਣਾ, ਇਹ ਪਿੰਡ ਰੁੜ ਜਾਣਾ। ਉਹਦਾ ਕਾਰਨ ਇਹ ਹੈ ਵੀ ਜੇਕਰ ਆਪਾਂ ਡੇਢ ਮਹੀਨਾ ਪਹਿਲਾਂ ਵਾਲੀ ਝਾਤ ਮਾਰ ਗਏ, ਡੇਢ ਮਹੀਨਾ ਪਿੱਛੇ ਝਾਤ ਮਾਰ ਗਏ, ਜਿਹੜਾ ਦਰਿਆ ਇਸ ਪਿੰਡ ਤੋਂ ਪੰਜ ਏਕੜ ਪਿੱਛੇ ਵਗਦਾ ਸੀ, ਉਹ ਪਾਣੀ ਦੇ ਨਾਲ ਖਾਰ ਪੈਂਦੀ ਗਈ, ਪੈਂਦੀ ਗਈ, ਪੈਂਦੀ ਗਈ ਤੇ ਹੁਣ ਬਿਲਕੁਲ ਪਿੰਡ ਦੇ ਨੇੜੇ ਇਹ ਦਰਿਆ ਪਹੁੰਚ ਚੁੱਕਿਆ। ਹਾਲਾਤ ਇੱਥੇ ਇਹ ਆ ਵੀ ਜਿਹੜੇ ਬਿਲਕੁਲ ਦਰਿਆ ਦੇ ਕੰਢੇ ਦੇ ਉੱਤੇ ਘਰ ਹੋ ਗਏ ਆ, ਕਿਉਂਕਿ ਦਰਿਆ ਤਾਂ ਇੱਧਰਲੇ ਪਾਸੇ ਨੂੰ ਆ ਗਿਆ, ਜਿਹੜੇ ਹੁਣ ਘਰ ਜਿਨ੍ਹਾਂ ਦੇ ਕਮਰੇ ਉਹ ਦਰਿਆ ਦੇ ਪਾਣੀ ਦੇ ਵਿੱਚ ਆ ਗਏ, ਉਹਨਾਂ ਨੇ ਪਾਣੀ ਦੇ ਵਿੱਚੋਂ ਇੱਟਾਂ ਕੱਢ ਕੇ ਟਰਾਲੀਆਂ ਦੇ ਰਾਹੀਂ ਜਾਂ ਹੋਰ ਚੀਜ਼ਾਂ ਦੇ ਰਾਹੀਂ ਹੋਰ ਥਾਵਾਂ ਦੇ ਉੱਤੇ ਲਿਜਾਣੀਆਂ ਸ਼ੁਰੂ ਕਰਤੀਆਂ ਵੀ ਇਹ ਹੁਣ ਸਾਡਾ ਕਮਰਾ ਤਾਂ ਗਿਆ ਸਮਝ ਲਓ, ਕਮ ਸੇ ਕਮ ਅਸੀਂ ਇਹ ਇੱਟਾਂ ਤਾਂ ਸੰਭਾਲ ਲਈਏ। ਉਹਨਾਂ ਨੇ ਆਪਦੇ ਘਰ ਢਾਹ ਕੇ ਆਪੇ ਹੋਰ ਥਾਂ ਦੇ ਉੱਤੇ ਇੱਟਾਂ ਲਿਜਾਣੀਆਂ ਸ਼ੁਰੂ ਕਰਤੀਆਂ, ਮਲਬਾ ਇਹ ਹੋਰ ਥਾਵਾਂ ਦੇ ਉੱਤੇ ਲਿਜਾਣਾ ਸ਼ੁਰੂ ਕਰਤਾ। ਇਹ ਹਾਲਾਤ ਆ ਪਿੰਡ ਦੇ ਲੋਕਾਂ ਦੀ। ਇੱਥੋਂ ਦੇ ਪਿੰਡ ਦੇ ਲੋਕਾਂ ਦੀ ਮੰਗ ਸਭ ਤੋਂ ਵੱਡੀ ਇਹ ਆ ਵੀ ਜਿਹੜੇ ਆਲੇ ਦੁਆਲੇ ਦੇ ਜਿੰਨੇ ਵੀ ਭੈਣਾਂ ਵੀਰ ਆ, ਜਿਨ੍ਹਾਂ ਦੇ ਕੋਲੇ ਵੀ ਜੋ ਵੀ ਸਾਧਨ ਆ, ਉਹ ਇੱਥੇ ਵੱਧ ਤੋਂ ਵੱਧ ਬੋਰੇ ਲੈ ਕੇ ਪਹੁੰਚਣ, ਗੱਟੇ ਮਿੱਟੀ ਦੇ ਲੈ ਕੇ ਪਹੁੰਚਣ, ਤਾਂ ਜੋ ਇੱਥੇ ਬੰਨ੍ਹ ਦਾ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ, ਨਹੀਂ ਤਾਂ ਇਹ ਪਿੰਡ ਖਤਮ ਹੋ ਗਿਆ ਸਮਝ ਲਓ। ਇਹ ਪਿੰਡ ਟੇਂਡੀ ਵਾਲਾ ਜੇ ਦੋ ਚਾਰ ਦਿਨ ਹੋਰ ਦਰਿਆ ਇਵੇਂ ਚੱਲਦਾ ਰਿਹਾ, ਜੇ ਪਾਣੀ ਜਿਵੇਂ ਕਿ ਆਹ ਦੇਖੋ ਜੀ, ਤੁਸੀਂ ਪਾਣੀ ਦਾ ਵਹਾਅ ਵੇਖ ਲਓ, ਜੇ ਪਾਣੀ ਇਵੇਂ ਹੀ ਮੱਛਰਿਆ ਰਿਹਾ, ਜੇਕਰ ਪਾਣੀ ਦੀ ਗਤੀ ਇਵੇਂ ਹੀ ਤੇਜ਼ ਰਹੀ ਤੇ ਸਮਝ ਲਓ ਵੀ ਇਹ ਪਿੰਡ ਖਤਮ ਹੋ ਗਿਆ। ਪੰਜਾਬ ਦੇ ਵਿੱਚ ਕੁੱਲ ਜਿੰਨੇ ਪਿੰਡ ਆ, ਉਹਨਾਂ ਦੇ ਵਿੱਚੋਂ ਇੱਕ ਪਿੰਡ ਕੁਛ ਦਿਨਾਂ ਤੱਕ ਮਨਫੀ ਹੋ ਜਾਣਾ, ਉਹਨਾਂ ਦੇ ਵਿੱਚੋਂ ਇੱਕ ਪਿੰਡ ਖਤਮ ਹੋ ਜਾਣਾ। ਇਸ ਕਰਕੇ ਇਸ ਪਿੰਡ ਦੇ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕਹੀ ਆ ਵੀ ਸਾਡੀ ਮਦਦ ਇਹ ਕੀਤੀ ਜਾਵੇ ਕਿ ਪਰਲੇ ਪਾਰ ਜਿਹੜਾ ਦਰਿਆ, ਜਿਹੜਾ ਕਿ ਪਿੰਡ ਦੇ ਬਿਲਕੁਲ ਨਾਲ ਪਹੁੰਚ ਗਿਆ, ਜਿਹੜਾ ਕਿ ਕੁਝ ਕੁ ਮਹੀਨੇ ਪਹਿਲਾਂ ਜਾਂ ਕੁਝ ਕੁ ਹਫ਼ਤੇ ਪਹਿਲਾਂ ਪੰਜ ਕਿੱਲੇ ਪਿੱਛੇ ਸੀ, ਕਿਉਂਕਿ ਲਗਾਤਾਰ ਖਾਰ ਪਈ ਜਾਂਦੀ ਹੈ, ਲਗਾਤਾਰ ਪਾਣੀ ਵਾਢ ਪਾਈ ਜਾਂਦਾ, ਤੇ ਇਸ ਪਿੰਡ ਨੂੰ ਬਚਾਉਣ ਦੇ ਲਈ ਬਹੁਤ ਵੱਡੀ ਜ਼ਰੂਰਤ ਹੈ। ਇਸ ਪਿੰਡ ਨੂੰ ਤੇ ਹੋਰ ਜਿਹੜੇ ਪ੍ਰਭਾਵਿਤ ਪਿੰਡ ਆ, ਹੜ੍ਹ ਪੀੜਤ ਪਿੰਡ, ਉਹਨਾਂ ਸਾਰੇ ਪਿੰਡਾਂ ਨੂੰ ਬਚਾਉਣ ਦੀ ਲੋੜ ਆ। ਇਹ ਗੱਲ ਹੋ ਗਈ ਇੱਕ। ਦੂਜੀ ਗੱਲ ਇਹ ਹੈ ਜੀ ਕਿ ਇਹ ਜਿਹੜਾ ਪਿੰਡ ਆ, ਇਹ ਪਿੰਡ ਹੈਗਾ ਜੀ ਗੱਟੀ ਰਾਜੋਕੇ ਤੋਂ ਲਗਭਗ ਤਿੰਨ ਸਾਢੇ ਤਿੰਨ ਕਿਲੋਮੀਟਰ ਦੂਰ। ਇਹ ਪਿੰਡ ਤੇ ਇਹੋ ਜਿਹੇ ਪਿੰਡ ਹੋਰ ਬਹੁਤ ਸਾਰੇ ਆ। ਵੈਸੇ ਇਹ ਪਿੰਡ ਆ ਜਿਹੜਾ ਜ਼ੀਰੋ ਲਾਈਨ ਦੇ ਉੱਤੇ ਆ, ਇਹ ਆਖਰੀ ਪਿੰਡ ਆ ਇਸ ਖੇਤਰ ਦਾ। ਇਸ ਤੋਂ ਅੱਗੇ ਜ਼ੀਰੋ ਲਾਈਨ ਸ਼ੁਰੂ ਹੋ ਜਾਂਦੀ ਆ, ਫਿਰ ਪਾਕਿਸਤਾਨ ਦਾ ਪਰਲਾ ਪਾਰ ਆ ਜਾਂਦਾ। ਪਰ ਇਸ ਪਿੰਡ ਦੇ ਵਿੱਚ ਜੇਕਰ ਤੁਸੀਂ ਪਹੁੰਚਣਾ, ਕੋਈ ਸੜਕ ਨਹੀਂ, ਕੋਈ ਡੰਡੀ ਨਹੀਂ, ਕੋਈ ਪਹੀ ਨਹੀਂ। ਜੇ ਤੁਸੀਂ ਸਮਾਨ ਲੈ ਕੇ ਵੀ ਆਉਣਾ, ਕੋਈ ਰਾਹਤ ਸਮੱਗਰੀ ਲੈ ਕੇ ਵੀ ਆਉਣੀ ਆ, ਤੁਹਾਨੂੰ ਤਿੰਨ ਚਾਰ ਕਿਲੋਮੀਟਰ ਗੱਟੀ ਰਾਜੋਕੇ ਤੋਂ ਇੱਥੇ ਬੋਟ ਰਾਹੀਂ ਸਫ਼ਰ ਕਰਕੇ ਆਉਣਾ ਪੈਣਾ। ਹੁਣ ਬੋਟ ਦੇ ਵਿੱਚ ਜੇ ਤਿੰਨ ਚਾਰ ਬੰਦੇ ਬੈਠੇ ਆ, ਉਹਦੇ ਵਿੱਚ ਕਿੰਨਾ ਕੁ ਸਮਾਨ ਆ ਜਾਊਗਾ? ਉਹਦੇ ਵਿੱਚ ਕੁਇੰਟਲ ਦੀ ਅਚਾਰ ਵਾਲੀ ਜਿਹੜੀ ਹੁੰਦੀ ਆ ਗੱਠ, ਉਹ ਨਹੀਂ ਆਉਂਦੀ, ਜਿਹੜੀ ਕਿ ਪਸ਼ੂਆਂ ਦਾ ਚਾਰਾ ਹੁੰਦਾ। ਸੋ ਇਸ ਕਰਕੇ ਇੱਥੇ ਪਸ਼ੂਆਂ ਦੇ ਲਈ ਵੀ ਓਨਾ ਚਾਰਾ ਨਹੀਂ ਪਹੁੰਚਦਾ। ਅਸੀਂ ਸੁਲਤਾਨਪੁਰ ਲੋਧੀ ਦੇ ਵਿੱਚ ਜਾ ਕੇ ਵੇਖਿਆ, ਅਸੀਂ ਅਜਨਾਲਾ ਦੇ ਵਿੱਚ ਜਾ ਕੇ ਦੇਖਿਆ, ਅਸੀਂ ਰਮਦਾਸ ਦੇ ਆਲੇ ਦੁਆਲੇ ਦੇ ਪਿੰਡਾਂ 'ਚ ਜਾ ਕੇ ਦੇਖਿਆ, ਉੱਥੇ ਤਾਂ ਇੱਥੋਂ ਦੇ ਮੁਕਾਬਲਤਨ ਬਹੁਤ ਚੰਗੀਆਂ ਸਹੂਲਤਾਂ। ਦਾਨੀ ਸੱਜਣ ਉੱਥੇ ਟਰੈਕਟਰ ਟਰਾਲੀਆਂ ਲਾ ਕੇ ਇਉਂ ਖੜੇ ਮੇਰੇ ਵੀਰ, ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਉਹਨਾਂ ਦਾ ਜੋਸ਼ ਸੀ, ਪਰ ਇੱਥੇ ਇਧਰਲੇ ਪਾਸੇ ਨੂੰ ਇਹ ਜੋਸ਼ ਘੱਟ ਆ। ਇਹ ਮੇਰਾ ਨਿੱਜੀ ਤੌਰ ਦੇ ਉੱਤੇ ਤਜਰਬਾ, ਜਿੰਨੇ ਵੀ ਭੈਣਾਂ ਵੀਰ ਇੱਥੇ ਆਏ ਆ ਉਹਨਾਂ ਦਾ ਕਹਿਣਾ ਜੀ ਕਿ ਇੱਥੇ ਕਨੈਕਟੀਵਿਟੀ ਹੈ ਨਹੀਂ ਜਦੋਂ, ਇਸ ਕਰਕੇ ਇੱਥੇ ਸਾਡੇ ਕੋਲੇ ਉਹ ਸਮੱਗਰੀ ਪਹੁੰਚਦੀ ਨਹੀਂ। ਉਹ ਕਹਿੰਦੇ ਵੀ ਹਾਂ, ਕਈ ਦਾਨੀ ਵੀਰ ਆਪਣੀਆਂ ਵੋਟਾਂ ਦੇ ਰਾਹੀਂ ਇੱਥੇ ਐਨਡੀਆਰਐਫ ਦੀਆਂ ਟੀਮਾਂ, ਇੱਥੇ ਸਾਡੇ ਸਤਿਕਾਰਯੋਗ ਵੀਰ ਜੀ ਹੋਰ ਵੀ ਆ ਜਿਹੜੇ ਕਿ ਇੱਥੇ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਵੀ ਆ, ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨਾਲ ਵੀ, ਉਹ ਜਿੰਨੀ ਕੁ ਪੁੱਜਤ ਹੈ, ਜਿੰਨੀ ਕੁ ਪਹੁੰਚ ਹੈ ਇੱਥੇ ਸਮਾਨ ਪਹੁੰਚਾਉਂਦੇ ਆ, ਪਰ ਇੱਥੇ ਓਨਾ ਸਮਾਨ ਨਹੀਂ ਪਹੁੰਚ ਰਿਹਾ, ਓਨੀ ਰਾਹਤ ਰਾਸ਼ੀ ਨਹੀਂ ਪਹੁੰਚ ਰਹੀ ਜਿੰਨੀ ਕੁ ਪਹੁੰਚਣੀ ਚਾਹੀਦੀ ਆ। ਲੰਘੇ ਕੱਲ ਮੈਨੂੰ, ਜੇ ਮੈਂ ਚੇਤੇ ਦੇ ਵਿੱਚੋਂ ਮੇਰੇ ਵਿਸਰੇ ਨਾ ਗੱਲ, ਇੱਥੇ ਗੁਰਦੁਆਰਾ ਬਾਬਾ ਜੀਵਨ ਸਿੰਘ ਆ ਫਿਰੋਜ਼ਪੁਰ ਦੇ ਵਿੱਚ ਹੀ ਇੱਕ ਪਿੰਡ ਹੈਗਾ ਜੀ ਟੱਲੀ, ਉਸ ਪਿੰਡ ਮੇਰਾ ਜੇ ਮੈਂ ਸ਼ਬਦ ਗਲਤ ਨਾ ਵਰਤਦਾ ਹੋਵਾਂ, ਉਸ ਪਿੰਡ ਦੇ ਵਿੱਚੋਂ ਮੈਨੂੰ ਫੋਨ ਆਇਆ। ਉਹ ਮੈਨੂੰ ਕਹਿੰਦੇ ਜੀ ਕਿ ਸਾਡੇ ਇੱਥੇ ਪਸ਼ੂ ਦੋ ਦਿਨ ਤੋਂ ਭੁੱਖੇ ਖੜੇ ਆ। ਫਿਰ ਮੈਂ ਪੋਸਟ ਪਾਈ, ਫਿਰ ਕੁਝ ਕੁ ਵੀਰਾਂ ਨੇ ਉਸ ਨੰਬਰ ਦੇ ਉੱਤੇ ਸੰਪਰਕ ਕੀਤਾ, ਫਿਰ ਉਹਨਾਂ ਤੱਕ ਚਾਰਾ ਪਹੁੰਚਿਆ, ਸ਼ਾਇਦ ਅੱਜ ਵੀ ਪਹੁੰਚਿਆ, ਸ਼ਾਇਦ ਕੱਲ ਵੀ ਪਹੁੰਚਿਆ ਸੀਗਾ। ਮਤਲਬ ਕਹਿਣ ਦਾ ਇਹ ਜੀ ਕਿ ਇੱਥੋਂ ਦੇ ਹਾਲਾਤ ਇਹ ਨੇ, ਇਹ ਜਿਹੜਾ ਪਾਣੀ ਆ ਇਹਨੇ ਪਿੰਡ ਦਾ ਤਹਿਸ ਨਹਿਸ ਕਰਤਾ, ਪਿੰਡ ਨੂੰ ਤਹਿਸ ਨਹਿਸ ਕਰਤਾ। ਵੈਸੇ ਪੰਜਾਬ ਦੇ ਉੱਨੀ ਸੌ ਦੇ ਕਰੀਬ ਪਿੰਡ ਆ ਜਿਹੜੇ ਉਹ ਇਸ ਵੇਲੇ ਹੜ੍ਹ ਦੀ ਮਾਰ ਦੇ ਵਿੱਚ ਆ। ਪੰਤਾਲੀ ਤੋਂ ਵੱਧ ਮੌਤਾਂ ਇਸ ਵੇਲੇ ਤੱਕ ਹੜ੍ਹ ਦੇ ਵੱਖ-ਵੱਖ ਕਾਰਨਾਂ ਕਰਕੇ ਹੋ ਚੁੱਕੀਆਂ। ਅਸੀਂ ਇਕੱਲੇ ਇਕੱਲੇ ਘਰ ਦੇ ਵਿੱਚ ਤਾਂ ਨਹੀਂ ਜਾ ਸਕਦੇ ਸੀ, ਪਰ ਜਿੰਨੇ ਘਰਾਂ ਦੇ ਵਿੱਚ ਅਸੀਂ ਟੇਂਡੀ ਵਾਲਾ ਚ ਗਏ ਆ, ਜਿੰਨੇ ਅਸੀਂ ਪਿੰਡਾਂ ਦੇ ਵਿੱਚ, ਗਲੀਆਂ 'ਚ, ਮੁਹੱਲਿਆਂ ਦੇ ਵਿੱਚ, ਘਰਾਂ ਦੇ ਵਿੱਚ ਜਾ ਕੇ ਗੱਟੀ ਰਾਜੋਕੇ 'ਚ ਦੇਖਿਆ, ਜਿੰਨੇ ਅਸੀਂ ਸੁਲਤਾਨਪੁਰ ਲੋਧੀ ਦੇ ਪਿੰਡ ਬਾਊਪੁਰ ਜਦੀਦ ਦੇ ਵਿੱਚ ਜਾ ਕੇ ਦੇਖਿਆ, ਉਹਨਾਂ ਘਰਾਂ ਦੀ ਸੱਚੀ ਮੁੱਚੀ ਹਾਲਤ ਬਹੁਤ ਮਾੜੀ ਆ। ਜੇ ਹੁਣ ਕੱਚਾ ਘਰ ਹੋਵੇ ਤੇ ਖੁਰ ਜਾਂਦਾ, ਤੇ ਇੱਥੇ ਲੋਕਾਂ ਦੇ ਘਰ ਕੱਚੇ ਮੈਂ ਇਹ ਦੇਖੇ ਅੱਜ, ਕਿਉਂਕਿ ਅਸੀਂ ਤਾਂ ਆਮ ਤੌਰ ਦੇ ਉੱਤੇ ਪ੍ਰੀ ਵੈਡਿੰਗ ਵਾਲੇ ਸ਼ੂਟ ਕਰਦੇ ਹੁੰਨੇ ਆ। ਪ੍ਰੀ ਵੈਡਿੰਗ ਵੇਲੇ ਅਸੀਂ ਕਹਿੰਦੇ ਜੀ ਕੱਚਾ ਘਰ ਦਿਖਾਉਂਦੇ ਵਿੱਚ ਥੋੜਾ ਜਿਹਾ ਵਿਰਸਾ ਦਿਸਦਾ। ਇੱਥੇ ਵਿਰਸਾ ਸੀ, ਇਹ ਵਿਰਸਾ ਪਾਣੀ ਦੇ ਵਿੱਚ ਵਹਿ ਗਿਆ। ਇਹ ਜਿਹੜਾ ਸਾਡੀ ਅਮੀਰੀ ਸੀ ਇਹ ਪਾਣੀ ਦੇ ਵਿੱਚ ਖੁਰ ਗਈ ਆ। ਇਹਨਾਂ ਪਿੰਡਾਂ ਨੂੰ ਬਚਾਉਣ ਦੀ ਲੋੜ ਆ। ਇਹ ਮੇਰੀ ਬੇਨਤੀ ਆ, ਪੁਰਜ਼ੋਰ ਮੇਰੀ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ, ਇਸ ਪਿੰਡ ਨੂੰ ਜੇਕਰ ਅਸੀਂ ਪੰਜਾਬ ਦੇ ਨਕਸ਼ੇ ਦੇ ਉੱਤੋਂ ਮਿਟਣੋਂ ਬਚਾਉਣਾ ਤਾਂ ਜਿਹੜੇ ਇਸ ਪਿੰਡ ਦੇ ਲੋਕ ਆ, ਮੇਰੀ ਬੇਨਤੀ ਜੀ ਤੁਸੀਂ ਗਲੀ ਦੇ ਵਿੱਚ ਘੁਮਾ ਦਿਓ, ਤੁਹਾਨੂੰ ਕਿਤੇ ਸੜਕ ਨਜ਼ਰ ਆਉਂਦੀ ਆ? ਆ ਜਿਹੜਾ ਝੋਨਾ ਖੜਾ ਇਹ ਪਾਣੀ ਲੱਥ ਗਿਆ, ਵੈਸੇ ਇਹ ਤਿੰਨ ਚਾਰ ਫੁੱਟ ਪਾਣੀ ਲੱਥਿਆ। ਆ ਜਿਹੜਾ ਝੋਨਾ ਖੜਾ ਇਹ ਵੀ ਨਾ ਖੜਿਆਂ ਵਰਗਾ ਹੀ ਆ, ਕਿਉਂਕਿ ਪਰਲੇ ਪਾਰ ਸਾਰਾ ਸੁੱਕ ਗਿਆ ਤੇ ਇਹਦੀਆਂ ਮੁੰਜਰਾਂ ਦੇ ਉੱਤੇ ਜਦੋਂ ਪਾਣੀ ਫਿਰ ਗਿਆ ਤੇ ਫਿਰ ਇਹ ਵੀ ਖਤਮ ਆ। ਸੋ ਇਹ ਪਿੰਡ ਦੇ ਹਾਲਾਤ ਆ। ਅਸੀਂ ਪਰਲੇ ਪਾਰ ਜਿਹੜਾ ਤੁਹਾਨੂੰ ਉਹ ਦੂਰ ਸਾਰੇ ਦਿਸਦਾ, ਮੈਂ ਥੋੜਾ ਜਿਹਾ ਕਲੋਜ਼ ਕਰਕੇ ਦਿਖਾ ਦਿੰਦਾ, ਆਹ ਤੁਹਾਨੂੰ ਦੂਰ ਸਾਰੇ ਦਿਸਦਾ ਇਹ ਦਰਿਆ, ਇਹ ਦਰਿਆ ਹੁਣ ਪਿੰਡ ਦੇ ਨਾਲ ਸੰਬੰਧਿਤ ਹੋ ਗਿਆ ਜੀ, ਪਿੰਡ ਦੇ ਵਿੱਚ ਵੜਨ ਲੱਗਾ। ਇਹ ਦਰਿਆ ਜਿਹੜਾ ਵੜਦਾ ਵੜਦਾ ਪਿੰਡ ਨੂੰ ਖਾਤਮਾ ਕਰੂਗਾ। ਇਸ ਕਰਕੇ ਇਸ ਮਸਲੇ ਦੇ ਵੱਲ ਗੌਰ ਕਰਨੀ ਚਾਹੀਦੀ ਆ। ਭੈਣਾਂ ਵੀਰ ਬਹੁਤ ਮਦਦ ਕਰ ਰਹੇ ਆ, ਮਦਦ ਕਰਨੀ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਵੀ ਆ। ਇੱਥੇ ਵੀ ਬੋਟ ਦੇ ਵਿੱਚ, ਕਿਸ਼ਤੀਆਂ ਦੇ ਵਿੱਚ ਲੋਕ ਪਾਣੀ ਲੈ ਕੇ ਆਉਂਦੇ ਆ, ਬੋਤਲਾਂ ਲੈ ਕੇ ਆ ਰਹੇ ਆ, ਇੱਥੇ ਰਾਸ਼ਨ ਲੈ ਕੇ ਆ ਰਹੇ ਆ। ਚੰਗੀ ਗੱਲ ਆ, ਇਹਦੀ ਮਾਤਰਾ ਹੋਰ ਵਧਾਉਣੀ ਚਾਹੀਦੀ ਆ।
ਕਈ ਥਾਵਾਂ ਤੇ ਉੱਤੇ ਅਸੀਂ ਇਹ ਵੀ ਦੇਖਿਆ ਵੀ ਭਾਈ ਲੁੱਟ ਖਸੁੱਟ ਵੀ ਜਾਰੀ ਆ। ਗੁਸਤਾਖੀ ਮਾਫ, ਸਾਡੇ ਪੰਜਾਬ ਦੇ ਵਿੱਚ ਹਰ ਤਰ੍ਹਾਂ ਦਾ ਰੰਗ ਆ। ਜੇ ਬਹੁ ਗਿਣਤੀ ਭੈਣਾਂ ਵੀਰ ਮਦਦ ਕਰਨ ਵਾਲੇ ਆ ਤੇ ਕੁਝ ਕੁ ਹਰ ਔਖ ਦੇ ਵਿੱਚੋਂ ਆਪਦਾ ਮੌਕਾ ਤਾੜਨ ਦੀ ਕੋਸ਼ਿਸ਼ ਵੀ ਕਰਦੇ ਆ। ਕਈ ਲੋਕਾਂ ਨੂੰ ਲੋੜ ਨਹੀਂ ਆ, ਪਰ ਉਹ ਰਾਸ਼ਨ ਲੈ ਕੇ, ਪਸ਼ੂਆਂ ਦਾ ਚਾਰਾ ਲੈ ਕੇ ਗਾਂਹ ਵੇਚਣ ਦਾ ਕੰਮ ਕਰਦੇ ਆ। ਉਹਨਾਂ ਨੇ ਹੱਟੀਆਂ ਦੇ ਵਾਰੇ ਨਿਆਰੇ ਕੀਤੇ ਪਏ, ਕਿਉਂਕਿ ਕੋਲੋਂ ਕਿਹੜਾ ਪੈਸੇ ਲੱਗੇ ਆ। ਉਹਨਾਂ ਨੂੰ ਇਹ ਵੀ ਮੈਨੂੰ ਦੇ ਦੇ, ਮੈਨੂੰ ਦੇ ਦੇ, ਖੋਹ ਖੋਹ ਕੇ ਲਿਜਾਂਦੇ ਆ। ਕਈ ਥਾਵਾਂ ਦੇ ਉੱਤੇ ਲੋਕ ਲਫੜੋ ਲਫੜੀ ਵੀ ਹੋਣ ਲੱਗ ਪਏ ਆ। ਆਪਾਂ ਇਹਨਾਂ ਮੌਕਿਆਂ ਨੂੰ ਸਮਝਿਆ ਕਰੀਏ ਕਿ ਭਾਈ ਅਸੀਂ ਪੰਜਾਬ ਦੀ ਬਦਨਾਮੀ ਨਹੀਂ ਹੋਣ ਦੇਣੀ। ਦੂਜੀ ਮੇਰੀ ਬੇਨਤੀ ਹੈ ਕਿ ਜੇਕਰ ਤੁਹਾਨੂੰ ਕਿਸੇ ਦਾ ਕੋਈ ਕੰਮ ਪਸੰਦ ਨਹੀਂ, ਉਹਦੀ ਮਿੱਟੀ ਪੱਟਣ ਦੀ ਥਾਂ ਦੇ ਉੱਤੇ ਆਪਾਂ ਉਸ ਗੱਲ ਨੂੰ ਛੋਟੀ ਮੰਨਿਆ ਕਰੀਏ, ਉਹਦੇ ਤੋਂ ਵਧੀਆ ਤੇ ਵੱਡਾ ਕੰਮ ਆਪ ਕਰਨ ਦੀ ਕੋਸ਼ਿਸ਼ ਕਰਿਆ ਕਰੀਏ। ਸਾਡੇ ਪੰਜਾਬੀਆਂ ਦੇ ਵਿੱਚ ਇੱਕ ਇਹ ਆ ਵੀ ਭਾਈ ਆਹ ਗੱਲ ਆ ਜਿਹੜੀ ਇਹਨੇ ਐਉਂ ਕਾਹਤੋਂ ਕਰਤੀ ਤੇ ਇਹਦਾ ਤਾਂ ਫਰਜ਼ ਨਹੀਂ ਸੀ ਆ ਬਣਦਾ, ਇਹ ਤਾਂ ਮੈਨੂੰ ਐਂ ਜੇ ਲੱਗਦਾ। ਜਿਵੇਂ ਤੁਹਾਨੂੰ ਲੱਗਦਾ ਉਹ ਲੱਗੀ ਜਾਵੇ, ਪਰ ਤੁਸੀਂ ਉਸ ਤੋਂ ਵਧੀਆ ਤੇ ਵੱਡਾ ਤੇ ਵਿਲੱਖਣ ਕੰਮ ਕਰਕੇ ਦਿਖਾਓ ਤਾਂ ਜੋ ਇਹਨਾਂ ਲੋਕਾਂ ਦੀ, ਪੀੜਤ ਲੋਕਾਂ ਦੀ ਮਦਦ ਹੋਵੇ। ਇਸ ਵੇਲੇ ਇੱਕ ਲਹਿਰ ਬਣੀ ਆ ਇਹਨਾਂ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਦੀ, ਪੀੜਤ ਲੋਕਾਂ ਦੀ ਮਦਦ ਕਰਨ ਦੀ। ਪਰ ਜੇਕਰ ਅਸੀਂ ਦਫਾ ਪੱਟੀ ਜਾਵਾਂਗੇ ਇੱਕ ਦੂਜੇ ਦੀ, ਇਹ ਲਹਿਰ ਮੁੱਕ ਜਾਣੀ ਆ। ਅਸੀਂ ਕਿਸਾਨ ਅੰਦੋਲਨ ਦੀ ਲਹਿਰ ਨੂੰ ਆਪ ਮੁਕਾਉਣ ਵਾਲੇ ਵੀ ਆ, ਆਪ ਬਣਾਉਣ ਵਾਲੇ ਵੀ ਆ। ਇਸ ਵੇਲੇ ਹੜ੍ਹ ਪੀੜਤਾਂ ਦੇ ਲਈ ਮੈਂ ਅੱਜ ਪੁੱਛਿਆ, ਇੱਥੇ ਅਸੀਂ ਪ੍ਰੋਗਰਾਮ ਕੀਤਾ, ਮੁਜ਼ੱਫਰਪੁਰ ਤੋਂ ਵੀ ਆਏ ਆ ਮੁਸਲਿਮ ਵੀਰ, ਇੱਥੇ ਕ੍ਰਿਸਚਨ ਭਾਈਚਾਰੇ ਦੇ ਲੋਕ ਵੀ ਆਏ ਆ, ਇੱਥੇ ਹਿੰਦੂ ਕਮਿਊਨਿਟੀਆਂ ਵੀ ਆਈਆਂ। ਸੋ ਜਿਹੜੇ ਵੀ ਲੋਕ ਜਿਹਦੀ ਵੀ ਮਦਦ ਕਰਦੇ ਉਹਦਾ ਬਹੁਤ ਬਹੁਤ ਸ਼ੁਕਰੀਆ। ਇੱਥੇ ਅਕਾਲੀ ਦਲ ਦੇ ਕਈ ਨੁਮਾਇੰਦੇ ਵੀ ਪਹੁੰਚੇ ਆ, ਇੱਥੇ ਹੋਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਵੀ ਪਹੁੰਚੇ। ਸਾਡੇ ਵੱਲੋਂ ਦਿਲੀ ਤੌਰ ਦੇ ਉੱਤੇ ਸਭ ਦਾ ਹੀ ਬਹੁਤ ਬਹੁਤ ਸ਼ੁਕਰੀਆ। ਸਾਰੇ ਹੀ ਜਿਹੜੇ ਪੰਜਾਬ ਦੇ ਨਾਲ ਖੜੇ ਆ ਉਹ ਚੰਗੇ ਆ, ਜਿਹੜੇ ਪੰਜਾਬ ਦੇ ਨਾਲ ਨਹੀਂ ਖੜੇ ਉਹਦੇ ਬਾਰੇ ਆਪਾਂ ਜਾਣਦੇ ਆ। ਤੇ ਇੱਕ ਬੇਨਤੀ ਮੈਂ ਛੋਟੀ ਜਿਹੀ ਹੋਰ ਕਰ ਦਿਆਂ, ਔਖ ਦੇ ਵਿੱਚ ਪਤਾ ਲੱਗਦਾ ਵੀ ਕੌਣ ਤਮਾਸ਼ਬੀਨ ਆ ਤੇ ਕੌਣ ਕੰਮ ਕਰਨ ਵਾਲਾ। ਜਿਹੜਾ ਨੈਸ਼ਨਲ ਮੀਡੀਆ ਪੰਜਾਬ ਨੂੰ ਨਿੱਕੀ ਨਿੱਕੀ ਗੱਲ ਦੇ ਉੱਤੇ ਇਹ ਤੋਂ ਉੜਤਾ ਪੰਜਾਬ ਹੈ, ਇਹ ਤੋਂ ਫਲਾਣਾ ਪੰਜਾਬ ਹੈ, ਆਹ ਗੱਲ ਕਹਿੰਦਾ, ਇੱਥੇ ਪੰਜਾਬ ਦੀ ਜਵਾਨੀ ਆ ਜਿਹੜੀ, ਆਹ ਦੇਖ ਲਓ ਜੀ, ਇੱਧਰ ਕੈਮਰਾ ਘੁਮਾ ਦਿਓ, ਇਹ ਪੰਜਾਬ ਦੀ ਜਵਾਨੀ ਆ, ਇਹ ਉੜਤਾ ਪੰਜਾਬ ਵਾਲੀ ਨਹੀਂ ਆ, ਇਹ ਉਹ ਪੰਜਾਬ ਦੀ ਜਵਾਨੀ ਆ, ਇਹ ਉਹ ਯੂਥ ਆ ਸਾਡਾ, ਇਹ ਉਹ ਸਾਡੇ ਪੰਜਾਬ ਦਾ ਰੰਗ ਆ ਜਿਹੜਾ ਕਿ ਫਸਿਆਂ ਨੂੰ ਬਚਾਉਣ ਵਾਸਤੇ ਵੱਖ-ਵੱਖ ਥਾਵਾਂ ਤੇ ਪਹੁੰਚਦਾ। ਸੋ ਜਿਨ੍ਹਾਂ ਨੂੰ ਇਹ ਲੱਗਦਾ ਹੁੰਦਾ ਵੀ ਪੰਜਾਬ ਉੜਤਾ ਹੈ, ਪੰਜਾਬ ਇਦਾਂ ਹੈ, ਪੰਜਾਬ ਉਦਾਂ ਹੈ, ਪੰਜਾਬ ਦੇ ਵਿੱਚ ਤਾਂ ਜੀ ਵੱਖਰੀ ਸੋਚ ਹੈ, ਪੰਜਾਬ ਤਾਂ ਲੜਾਈ ਝਗੜੇ ਵਾਲਾ ਹੈ, ਉਹਨਾਂ ਨੂੰ ਬੇਨਤੀ ਹੈ ਜੀ ਕਿ ਹੁਣ ਵੀ ਆ ਜਾਓ। ਜੇ ਅਸੀਂ ਪਾਣੀ 'ਚ ਖੜ ਸਕਦੇ ਹਾਂ, ਜੇ ਸਾਨੂੰ ਲੀੜੇ ਲਿਬੜਨ ਦਾ ਡਰ ਨਹੀਂ, ਜੇ ਸਾਨੂੰ ਭਿੱਜਣ ਦਾ ਡਰ ਨਹੀਂ, ਤੇ ਅਸੀਂ ਗਾਲਾਂ ਖਾ ਕੇ ਵੀ ਚਾਹੁੰਦੇ ਜੀ ਕਿ ਫਿਰ ਵੀ ਅਸੀਂ ਕੰਮ ਕਰੀਏ, ਤੇ ਫਿਰ ਭਾਈ ਤੁਹਾਨੂੰ ਵੀ ਨਿੱਠ ਕੇ ਸਾਹਮਣੇ ਆਉਣਾ ਚਾਹੀਦਾ, ਵੱਧ ਤੋਂ ਵੱਧ ਕੰਮ ਕਰਨਾ ਚਾਹੀਦਾ। ਨਿਰਪੱਖਤਾ ਇਹ ਆ, ਸਬਸੇ ਆਗੇ ਸਬਸੇ ਪੀਛੇ ਸਬਸੇ ਇਦਾਂ, ਇਹ ਇਕੱਲੇ ਟੈਗ ਲਾਈਨ ਨਹੀਂ ਚਾਹੀਦੇ, ਇੱਥੇ ਵੱਧ ਤੋਂ ਵੱਧ ਕੰਮ ਕਰਨਾ ਚਾਹੀਦਾ। ਸੋ ਜਾਂਦੇ ਜਾਂਦੇ ਕਿ ਪਿੰਡ ਟੇਂਡੀ ਵਾਲਾ ਨੂੰ ਬਚਾਓ। ਇਹ ਪਿੰਡ ਆ ਜਿਹੜਾ ਗੱਟੀ ਰਾਜੋਕੇ ਤੋਂ ਲਗਭਗ ਤਿੰਨ ਸਾਢੇ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਦੇ ਉੱਤੇ ਆ। ਸੜਕੀ ਆਵਾਜਾਈ ਇੱਥੇ ਕੋਈ ਨਹੀਂ ਆ, ਬੋਟ ਦੇ ਰਾਹੀਂ ਤੁਸੀਂ ਇੱਥੇ ਪਹੁੰਚਦੇ ਆ। ਪਿੰਡ ਖੁਰਨ ਲੱਗਾ, ਪਿੰਡ ਦੇ ਵਿੱਚ ਘਰ ਡਿੱਗਣ ਲੱਗੇ ਆ। ਦਰਿਆ ਇਸ ਪਿੰਡ ਦੇ ਵਿੱਚ ਹੋ ਸਕਦਾ ਜੇ ਦੋ ਤਿੰਨ ਦਿਨ ਹੋਰ ਪਾਣੀ ਰਿਹਾ ਤਾਂ ਇੱਧਰਲੇ ਪਾਸੇ ਦੀ ਵਗੇ, ਜਿੱਥੇ ਅਸੀਂ ਖੜ ਕੇ ਗੱਲ ਕਰ ਰਹੇ ਹਾਂ, ਸ਼ਾਇਦ ਇਹ ਵੀ ਕੁਝ ਨਾ ਦਿਸੇ। ਸੋ ਆਜੋ ਆਪਾਂ ਪੰਜਾਬ ਬਚਾਈਏ ਤੇ ਪੰਜਾਬ ਦੇ ਨਕਸ਼ੇ ਤੋਂ ਮਿਟ ਰਹੇ ਇਸ ਪਿੰਡ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਮਿਹਰਬਾਨੀ।